ਬੋਲ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਭਾਈ ਜੀ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਦੇਖੋ ਮਸ਼ੀਨ ਲੈ ਕੇ ਜਾ ਰਿਹਾ, ਰਸਤੇ ਤੇ ਹੈਗੇ ਨੇ ਬੇਕਾਰ ਜਿਹਾ ਹੈ। ਬਾਕੀ ਜੀ ਵਾਹਿਗੁਰੂ ਕਰਨਗੇ ਕਿਰਪਾ ਤੇ ਆਪਾਂ ਵੱਢ ਕੇ ਮੁੜਾਂਗੇ। ਪਰ ਖੰਭੇ ਨਾਲ ਚਲਾਉਂਦਾ।
ਨਾ, ਨਾ, ਨਾ। ਅਹੀਂ ਰੱਖ ਮਾੜੀ ਪਰਾਂ ਆ ਮਣੇ।
ਤੇ ਰਸਤਾ ਥੋੜਾ ਜਿਹਾ ਖਰਾਬ ਹੈਗਾ ਜੀ, ਇੱਥੋਂ ਤਕਰੀਬਨ 2 ਕਿੱਲੇ ਵਾਟ ਹੈ। ਕੀ ਕਰੀਏ ਹੁਣ, ਇੰਨੀ ਦੂਰ ਆ ਗਏ, ਰਸਤੇ ਬਾਈ ਜੀ ਇੱਥੇ ਏਦਾਂ ਦੇ ਮਿਲਣਗੇ।
ਪੰਡੇ ਕੀਤੀ ਫਿਰ।
ਉਹ ਬੰਦਾ ਸਾਡਾ ਰਸਤੇ ਦੀ ਡੰਡ ਲਾ ਤੀ ਆ।
ਅਸੀਂ ਮਸ਼ੀਨ ਉਧਰ ਹੀ ਚੱਲੀ ਏ। ਬੈਕ ਕਰੋ, ਬੈਕ, ਬੈਕ ਜਿਵੇਂ ਹੁੰਦੀ ਏ।
ਕਹੀ ਲਾਓ। पत्थर रखना पड़ेगा वहाँ। वो टायर नहीं निकलना, खाली से बाहर है, ठीक से जाता है, हाँ। हाँ। ਕੰਡਾ ਨਾ ਹੋ ਜਾਣੀ। ਬੰਦੇ ਜੀ ਵੇਖੋ, ਰਸਤਾ ਚੈੱਕ ਕਰ ਰਹੇ ਆਪਣੇ ਪਾਣੀ ਦੇ ਵਿੱਚ ਵੜ ਵੜ ਕੇ ਵਿੱਚ ਕਿਵੇਂ ਟੋਇਆ, ਕਿਵੇਂ ਰਾਜਸਥਾਨ ਦੇ ਰਸਤੇ ਤੁਹਾਨੂੰ ਦਿਖਾ ਰਿਹਾ। ਅੱਧਾ ਘੰਟਾ ਹੋ ਚੱਲਿਆ ਸਾਨੂੰ ਇੱਥੇ ਜਾ ਕੇ। ਪਾਸੇ ਹੋ ਜਾ, ਹੁਣ ਮੈਂ ਭਜਾਊਂਗਾ ਮਸ਼ੀਨ। ਤੇਜ਼ ਹੀ ਜਾਣੀ ਹੈ ਨਾ, ਡਿਸਕਰ ਮਾਰ ਦਿੱਤੀ ਏ ਓਲੇ ਵਾਲੀ। ਜੇ ਡਿਸਕਰ ਵੱਜ ਗਈ ਫੇਰ ਨਹੀਂ ਨਾ ਖਲੋਣਾ।
ਕਿੰਨੇ ਵਾਲੀ?
ਓਲੇ ਵਾਲੀ। ਆ ਜਾਂਦੀਆਂ ਨੇ ਖੇਤਾਂ ਦੀਆਂ ਰਾਣੀਆਂ। ਕਿਹੜੀ ਡਿਸਕਰ ਮਾਰੀ ਏ?
ਓਲੇ ਵਾਲੀ।
ਅੱਗੇ ਰਸਤਾ ਠੀਕ ਆ ਜੀ, ਅੱਗੇ ਰਸਤਾ ਚੈੱਕ ਕਰਾਓ। ਜਿਹੜਾ ਹੈ ਨਾ, ਸਾਫ ਹੀ ਹੈ। ਜਦੋਂ ਤੈਨੂੰ ਉੱਥੇ ਵਿਖਾਇਆ ਨਾ, ਤੂੰ ਆਖਿਆ ਯਾਰ ਇਹ ਤਾਂ ਜਾਂਦਾ ਲੈ ਚੱਲੀਏ ਮਸ਼ੀਨ। ਪਤਾ ਲੱਗਾ ਮੈਂ ਫੇਰ ਥੋੜਾ ਆਪਾਂ ਏਰੀਆ ਵੇਖੋ ਜੀ, ਰਾਜਸਥਾਨ ਜਵਾਰਾਂ ਜੂਰਾਂ ਦਿਖਾ ਕੇ ਥੱਲੇ ਕੀ ਵਿਖਾਣਾ ਹੈ। ਫੇਰ ਨਾ ਜਵਾਰ ਆਪਣੀ ਹੈ, ਫਿਰ ਤਾਂ ਸਕਣਾ ਜਿੱਥੇ ਮਰਜ਼ੀ ਹੈ।
ਇਹ ਜਵਾਰ ਆਪਣੀ, ਆਪਾਂ ਜਿੰਨੀ ਮਰਜ਼ੀ ਮਿੱਧ ਸਕਦੇ ਆਂ।
ਭਾਈ ਸਾਨੂੰ ਪਤਾ ਹੈ ਜਾਂ ਸਾਡੇ ਦਿਲ ਨੂੰ ਪਤਾ ਹੈ, ਜਿਹੜੇ ਹਿਸਾਬ ਨਾਲ ਕੰਬਾਈਨ ਨਾਲ ਕੱਢ ਕੇ ਨਹਾਤੇ ਨਹੀਂ ਹੈ। ਬਾਕੀ ਅਸੀਂ 3 ਕੁ ਦਿਨ ਹੋ ਗਏ ਸਾਨੂੰ। ਕਿੰਨੇ ਹੋ ਗਏ?
3 ਦਿਨ ਨਹਾਤੇ ਕੋਈ
3 ਜਾਂ 4 ਦਿਨ ਹੋ ਗਏ ਨੇ ਬਾਈ, ਆਪਾਂ ਨਹਾਤੇ ਨਹੀਂ, ਬਿਲਕੁਲ ਨਹੀਂ ਨਹਾਤੇ। ਪਾਣੀ ਵੇਖਿਆ ਨੀ, ਮੂੰਹ ਤੱਕ ਨਹੀਂ ਧੋਤਿਆ। ਹੁਣ ਪਹੁੰਚੇ ਟਿਕਾਣੇ ਤੇ, ਤੇ ਅੱਜ ਨਹਾਵਾਂਗੇ ਕਿ ਅੱਜ ਮਨ ਨੂੰ ਸ਼ਾਂਤੀ ਮਿਲੇਗੀ, ਅੱਜ ਨਹਾਤੀ ਧੋਤੀ ਕਰਾਂਗੇ। ਉਹਦੇ ਬਾਅਦ ਫਿਰ ਰੋਜ਼ ਨਹਾਇਆ ਕਰਾਂਗੇ, ਕੰਮ ਚਲਾਇਆ ਕਰਾਂਗੇ, ਵਾਹਿਗੁਰੂ ਕਿਰਪਾ ਕਰਨਗੇ। ਅੱਗੇ ਆ ਗਏ ਸਾਹਮਣੇ ਏਰੀਆ, ਏਰੀਆ ਤੁਹਾਨੂੰ ਦਿਖਾਉਂਦੇ।
ਤੇਲ ਮਗਰ ਲਾਣਾ ਪੈਣਾ, ਕਿਵੇਂ ਆਵੇਗਾ?
ਮੋਢੇ ਤੱਕ ਲਾਉਣਾ ਮੈਨੂੰ।
ਹੈਂ?
ਮੈਨੂੰ ਲਾਉਣਾ ਮੋਢੇ ਤੇ।
ਜਿਹੜੇ ਮੇਰੇ ਵੀਰ ਆ ਰਹੇ ਨਾ, ਪਹਿਲੇ ਇੱਧਰ ਰਾਜਸਥਾਨ ਦੇ ਵਿੱਚ ਪਹਿਲੇ ਆਪਣਾ ਰਸਤਾ ਚੈੱਕ ਕਰੇ ਬਿਨਾਂ ਮਸ਼ੀਨ ਨਹੀਂ ਲੈ ਕੇ ਜਾਇਆ ਕਦੇ ਵੀ। ਪਹਿਲਾਂ ਰਾਹ ਵੇਖੋ, ਫਿਰ ਮਸ਼ੀਨ ਦੇਖੋ, ਫਿਰ ਡੀਜ਼ਲ ਦਾ ਪ੍ਰਬੰਧ ਵੇਖੋ। ਉਹ ਤਰੀਕੇ ਨਾਲ ਜਾਣੋ। ਅੱਗੇ ਫਿਰ ਪਾਣੀ ਆ ਗਿਆ, ਪਾਣੀ ਚੈੱਕ ਕਰਾਓ।
ਤੇਰੀ ਭੈਣ ਨੂੰ।
ਕੀ ਹੋ ਗਿਆ? ਉਹ ਇੰਨਾ ਕੁ ਵੱਜਦਾ ਰਹਿੰਦਾ।
ਅੱਗੇ ਕੰਡੇ ਚੱਲੇ ਨੇ ਤੇ।
ਆਹ ਦੇਖੋ ਜੀ, ਆਹ ਪਲਾਟ ਹੈ, ਤੁਹਾਨੂੰ ਦਿਖਾਉਂਦੇ ਆ। ਤਕਰੀਬਨ 40-50 ਵਿੱਘਾ ਹੋਊਗਾ, ਲਗਭਗ 50 ਦੇ ਨੇੜੇ ਤੇੜੇ ਹੋਊਗਾ। ਉਹ ਸਾਹਮਣੇ ਤੋਂ ਲੈ ਕੇ ਉਹ ਦਿਖਣਾ ਤੁਹਾਨੂੰ 50-60 ਵਿੱਘਾ ਹੋਣਾ। ਇੱਥੇ ਹੀ ਚੱਲੂਗੀ ਮਸ਼ੀਨ ਆਪਣੀ ਜੀ। ਅੱਜ ਆਪਾਂ ਵਾਹਿਗੁਰੂ ਦੀ ਕਿਰਪਾ ਨਾਲ 10 ਕੁ ਵਜੇ ਚਾਲੂ ਕਰਾਂਗੇ, ਸ਼ਾਮਾਂ ਤੱਕ ਫ੍ਰੀ ਹੋ ਕੇ ਨਿਕਲਾਂਗੇ। ਵਾਹਿਗੁਰੂ ਮਿਹਰ ਕਰਨਗੇ ਆਪਣੇ ਤੇ ਜ਼ਰੂਰ, ਕਿਉਂਕਿ ਆਪਾਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ ਤੇ ਨਾ ਹੀ ਕੋਈ ਕਰੇ ਕਿਸੇ ਦਾ ਮਾੜਾ। ਘਾਟਾ ਝੱਲ ਲਓ ਤੇ ਕਿਸੇ ਨਾਲ ਕਿਸੇ ਦਾ ਹੱਕ ਨਾ ਖਾਓ, ਤੇ ਵਾਹਿਗੁਰੂ ਆਪੇ ਦਿੰਦਾ ਗੱਫੇ। ਦੇਖੋ, ਚੈੱਕ ਕਰੋ ਤੁਸੀਂ ਪਲਾਟ। ਇਹ ਹੁਣ ਅਸੀਂ ਏਰੀਆ ਵੀ ਤੁਹਾਨੂੰ ਦੱਸਾਂਗੇ, ਤੁਹਾਨੂੰ ਕੋਈ ਕਟਰ ਕੁਟਰ ਜਿਹਾ ਪਾ ਲੈਣ ਦਿਓ। ਆਪਣੇ ਜੀ ਵਾਹਿਗੁਰੂ ਨੇ ਕਿਰਪਾ ਕਰਤੀ ਆ, ਕੰਬਾਈਨ ਕਰਤੀ ਜੀ ਆਪਾਂ ਚਾਲੂ, ਤੇ ਵਾਹਿਗੁਰੂ ਕਿਰਪਾ ਕਰਨਗੇ ਆਪਣੇ ਤੇ। ਤੇ ਤੁਹਾਨੂੰ ਦਿਖਾਉਂਦੇ ਆ ਜੀ ਕਿ ਏਰੀਆ ਜਿਹੜੇ 'ਚ ਆਪਾਂ ਹੈਗੇ ਆ ਵੀਰ, ਰਸਤੇ ਤਾਂ ਤੰਗ ਨੇ, ਬਾਕੀ ਏਰੀਆ ਸੁੱਕਾ। ਮਸ਼ੀਨ ਅੱਜ ਚਾਲੂ ਕੀਤੀ ਆਪਾਂ, ਤੁਹਾਨੂੰ ਦਿਖਾਉਂਦੇ ਆ। ਜਿਵੇਂ ਕਿ ਦੇਖੋ, ਇੱਧਰ ਸਾਹਮਣੇ ਆਪਣੀ ਕੰਬਾਈਨ ਚੱਲ ਰਹੀ ਆ। ਆਹ ਤਕਰੀਬਨ 50 ਕੁ ਵਿੱਘਾ ਹੈਗਾ ਇੱਧਰ। ਅੱਜ ਸ਼ਾਮਾਂ ਤੱਕ ਕੱਟਿਆ ਜਾਊਗਾ। ਤੁਹਾਨੂੰ ਪਤਾ ਹੀ ਜਿਵੇਂ ਕਿ ਅੱਜ ਆਪਣਾ ਪਹਿਲਾ ਦਿਨ ਸੀ, ਅੱਜ ਆਪਾਂ ਮਹੂਰਤ ਕੀਤਾ, ਜਾਣੀ ਕਿ ਚੈੱਕ ਵਗੈਰਾ ਕੀਤੀ ਹੈ। ਚੈੱਕ ਕਰਕੇ ਥੋੜ੍ਹਾ ਤੁਹਾਨੂੰ ਪਤਾ ਸਮੱਸਿਆ ਆਉਂਦੀ ਹੈ ਜਦੋਂ ਕਿ ਮਸ਼ੀਨ ਆਪਾਂ ਚਲਾਉਂਦੇ ਆ, ਕੋਈ ਵੀ ਕੰਮ ਕਰਦੇ ਆ, ਥੋੜ੍ਹਾ ਜਿਹਾ ਸੈੱਟ ਕਰਨ ਲੱਗਾ ਕੋਈ ਸਮੱਸਿਆ ਆਉਂਦੀ ਹੈ। ਉਹਦੇ ਕਰਕੇ ਆਪਾਂ ਵੀ ਆਰਾਮ ਨਾਲ ਕਿਹਾ ਵੀ ਇੱਕ ਦਿਨ ਕੋਈ ਚੱਕਰ ਨਹੀਂ, ਤੁਸੀਂ ਸਹਿਜ ਨਾਲ ਲਾ ਲਿਆ ਜੇ, ਇੱਕ ਦਿਨ ਦਾ ਵੱਧ ਲੱਗ ਜੂਗਾ ਤੇ ਕੰਮ ਵਧੀਆ ਕਰਿਆ ਜੇ। ਤੇ ਬੱਬੂ ਬਾਈ ਨੂੰ ਬਿਠਾਇਆ ਉੱਪਰ, ਇਹ ਚਲਾ ਰਿਹਾ ਮਸ਼ੀਨ।
ये ड्राइवर कैसा है? ये ड्राइवर उससे अच्छा नहीं है? ये उससे भी अच्छा है। इधर देखा है, उरे आ।
गलती हो जाएगी तो फिर।
कोई बात नहीं, छोटी कर देते हैं। चले ਮਾੜਾ ਜਿਹਾ ਭਾਗ ਕੇ ਹੋ ਜਾ, ਫਸ ਗਿਆ। ਭੱਜ ਕੇ ਜਾਣਾ, ਭੱਜ ਕੇ, ਭੱਜ ਕੇ। ਆਪਣਾ ਜੀ ਪਲਟਾ ਫਸ ਗਿਆ। ਭਾਗ ਕੇ ਹੋ ਜਾ, ਭਾਗ ਕੇ। ਤੇ ਪਲਟੇ ਨੂੰ ਭਈਏ ਨੂੰ ਭਜਾਇਆ ਕਿ ਭਈਆ ਨਿਕਾਲੇ। ਇਹਦੇ ਪਿੱਛੇ ਯਾਨੀ ਕਿ ਆਪਾਂ ਨੂੰ ਕੁਛ ਵਜ਼ਨ ਵਗੈਰਾ ਕਰਨਾ ਪਊਗਾ। ਇਹ ਕਹਿੰਦੇ ਆ ਕਿ ਇਹ ਚੀਜ਼ ਸੁੱਕਣ 'ਚ ਸਮੱਸਿਆ ਆਉਂਦੀ ਹੈ, ਇਹਦੇ ਕਰਕੇ ਇਹਨੂੰ ਥੋੜ੍ਹਾ ਜਿਹਾ ਛੋਟਾ ਕਰੀਏ, ਪਤਲਾ ਕਰੀਏ। ਇਹਦਾ ਬੜਾ ਇੱਧਰ ਤੁਹਾਨੂੰ ਪਤਾ ਹੀ ਕਿ ਬਹੁਤ ਪੰਗੇ ਹੁੰਦੇ ਆ ਇੱਧਰ ਰਾਜਸਥਾਨ ਦੇ। ਜਿਵੇਂ ਕਿ ਇਹ ਕਹਿੰਦੇ ਆ ਕਿ ਆਹ ਢੇਰੀ ਛੋਟੀ ਕਰੋ, ਛੋਟੀ ਕਰਕੇ सुखने में दिक्कत आएगी। ओ ट्रैक्टर लाओ, ट्रैक्टर, टैंक भर गया। अब उसको करते हैं छोटा, जब दाने निकालेगा ना। ਇਹਨਾਂ ਦਾ ਚੱਕਰ ਹੈ ਕਿ ਆਹ ਚੀਜ਼ ਥੋੜ੍ਹੀ ਘੱਟ ਹੋਵੇ, ਯਾਨੀ ਕਿ ਵੱਡੀ ਆ ਰਹੀ ਹੈ, ਵੀ ਢੇਰੀ ਛੋਟੀ ਕਰੋ। ਇਹ ਵੀ ਪੰਗੇ ਹੁੰਦੇ ਆ ਇੱਧਰ ਰਾਜਸਥਾਨ ਦੇ, ਛੋਟੀ ਵੱਡੀ ਦੇ ਵੀ। ਤੇ ਹੁਣ ਆਪਾਂ ਜੀ ਢੇਰ ਕਰ ਰਹੇ ਛੋਟਾ, ਪਿੱਛੇ ਇਹਦੇ ਕੁਛ ਵਜ਼ਨ ਬੰਨ੍ਹਾਂਗੇ। ਇਹ ਜੀ ਬਾਹਰ ਜਿਵੇਂ ਕਿ ਕਿਸੇ ਤਰੀਕੇ ਨਾਲ ਕੰਮ ਚੱਲਦਾ। ਹੁਣ ਇਹਨੇ ਪਹਿਲੋਂ ਤਾਂ ਇਹ ਦੁਖੀ ਕਰ ਰੱਖਿਆ ਸਾਨੂੰ ਕਿ ਇਹਦੇ 'ਚ ਫਲੀ ਆ ਰਹੀ ਹੈ। ਫਲੀ ਦਾ ਹੱਲ ਕੀਤਾ ਤਾਂ ਫਿਰ ਇਹ ਕਹਿ ਰਿਹਾ ਉੱਚਾ ਲੈ ਰਹੇ ਜੇ। ਉਹ ਉੱਚੇ ਦਾ ਮਾੜਾ ਮੋਟਾ ਹੱਲ ਕੀਤਾ, ਹੁਣ ਕਹਿੰਦਾ ਪਿੱਛੇ ਦਾਣੇ ਆ ਰਹੇ ਨੇ। ਉਹ ਦਾਣਾ ਮਾੜਾ ਮੋਟਾ ਉਹਨੇ ਇੱਧਰ ਉੱਧਰ ਦਿਖਾਏ ਨੇ, ਮੈਂ ਇੱਥੇ ਵੀ ਆਹ ਖਿੱਲਰੇ ਪਏ ਆ, ਇੱਧਰ ਦੇਖ, ਆਹ ਜਿਹੜੇ ਚਾਰ ਪੰਜ ਪੰਜ ਦਾਣੇ, ਇਹ ਕਹਿੰਦੇ ਆ ਕਿ ਦਾਣੇ ਆ ਰਹੇ। ਮੈਂ ਇੱਧਰ ਦੇਖ, ਇੱਧਰ ਵੀ ਆ ਰਿਹਾ ਤੇ ਉੱਥੇ ਤਾਂ ਇਹੀ ਦਾਣੇ ਉੱਥੇ ਦਿਖਣਗੇ ਤੈਨੂੰ। ਉਦੋਂ ਬਣਾਇਆ ਤਾਂ ਹੁਣ ਕਹਿੰਦਾ ਆ, ਹੁਣ ਢੇਰੀ ਬਾਹਲੀ ਦੂਜਾ ਛੋਟੀ ਹੋ ਗਈ, ਹੁਣ ਇਹਨੂੰ ਵੱਡੀ ਕਰੀਏ। ਇਹ ਦੁਖੀ ਜਿਹਾ ਕੀਤੀ ਖੜ੍ਹੇ ਆ, ਕਿਉਂਕਿ ਅਜੇ ਹੁਣ ਪਹਿਲਾ ਦਿਨ, ਆਪਾਂ ਵੀ ਨਹੀਂ ਬੋਲ ਰਹੇ। ਤੇ ਹੋਰ ਨਹੀਂ ਵੀ ਜੇਕਰ ਕੋਈ 2-4 ਦਿਨ ਲਾਏ ਹੁੰਦੇ ਤੇ ਫਿਰ ਆਪਾਂ ਇਹਨਾਂ ਨੂੰ ਸਮਝਾ ਦਿੰਦੇ ਕਿ ਵੀ ਬਈ ਐ ਨਹੀਂ ਐ ਹੁੰਦਾ। ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਹੈ, ਵੈਸੇ ਇੱਕ ਗੱਲ ਹੈਗੀ ਆ ਕਿ ਆਪਾਂ ਨੂੰ ਏਰੀਆ ਬਹੁਤ ਵਧੀਆ ਲੱਭਿਆ ਜੀ। ਆਹ ਦੇਖੋ ਸੁੱਕੇ ਖੇਤ ਆ, ਇੱਥੇ ਐਂ ਲੱਗਦਾ ਜਿਵੇਂ ਕਿਤੇ ਕਿ ਇੱਥੇ ਬਾਰਿਸ਼ ਵਗੈਰਾ ਪਈ ਨਹੀਂ ਹੁੰਦੀ। ਇਸ ਤਰ੍ਹਾਂ ਦਾ ਸਾਨੂੰ ਲੱਗ ਰਿਹਾ ਕਿ ਇੱਥੇ ਬਾਰਿਸ਼ ਹੈ ਹੀ ਨਹੀਂ। ਦੇਖੋ ਕਿੰਨਾ ਪੱਕਾ ਜਗ੍ਹਾ, ਮਸ਼ੀਨ ਬਿਲਕੁਲ ਓਕੇ ਚੱਲ ਰਹੀ ਹੈ, ਕੋਈ ਟਾਇਰ ਨਹੀਂ ਥੱਲੇ ਫਸ ਰਿਹਾ, ਕੋਈ ਕੁਝ ਨਹੀਂ। ਐਦਾਂ ਦਾ ਏਰੀਆ ਮੈਨੂੰ ਹਿਸਾਬ 'ਚ ਰਾਜਸਥਾਨ ਦੇ ਵਿੱਚ ਕਿਤੇ ਹੀ ਹੋਵੇਗਾ, ਜਿਹੜਾ ਏਰੀਆ ਆਪਾਂ ਲੱਭਿਆ। ਤੇ ਆਪਾਂ ਜੀ, ਆਪਾਂ ਦੱਸਣਾ ਨਹੀਂ ਇੱਕ ਵਾਰੀ, ਕਿਉਂਕਿ 2 ਕੁ ਦਿਨ ਲੱਗ ਜਾਣ ਨਾ, ਫਿਰ ਉਹਦੇ ਬਾਅਦ ਦੱਸੇ ਦਾ ਕੋਈ ਦੁੱਖ ਜਿਹਾ ਨਹੀਂ ਆਉਂਦਾ। ਹੁਣ ਥੋੜ੍ਹਾ ਜਿਹਾ ਦੁੱਖ ਆਵੇਗਾ ਜੇਕਰ ਹੁਣ ਦੱਸਦੇ ਆ ਨਾ, ਤੇ ਤੁਹਾਨੂੰ ਪਤਾ ਵੀ ਕਿੱਥੇ ਹੈਗੇ ਆਪਾਂ। ਤੇ ਹੁਣ ਥੋੜ੍ਹੀ ਜਿਹੀ ਤਕਲੀਫ ਜਿਹੀ ਹੋਊਗੀ ਯਾਰ, ਜਿਹੜੇ ਇੱਥੇ ਆਪਣੇ ਦੋ ਚਾਰ ਬੰਦੇ ਹੈਗੇ ਆ। ਤੇ ਉਹ ਇਸ ਕਰਕੇ ਆਪਾਂ ਕਹਿੰਦੇ ਕਿ ਦੋ ਕੁ ਦਿਨ ਰੁਕ ਕੇ ਦੱਸੀਏ ਇਹਨਾਂ ਨੂੰ। ਤੇ ਐ ਨਾ ਇਸ ਵਾਰ ਜੋ ਗੱਲ ਹੋਈ ਹੈ, ਇਸ ਵਾਰ ਆਪਾਂ ਆਏ ਪਿੰਡੋਂ ਤੇ ਦੇਖੋ ਜੀ, ਆਪਣੇ ਕੋਲੇ 1500, 2000 ਹੀ ਬਚਿਆ, ਕਿਉਂਕਿ ਰਾਹ ਦੇ ਵਿੱਚ ਖਰਚਾ ਬਹੁਤ ਹੋ ਗਿਆ ਇਸ ਵਾਰ। ਇੱਕ ਤਾਂ ਆਪਣਾ ਸਲਫ ਸੜ ਗਿਆ ਨਵਾਂ, ਸਲਫ ਹੋਰ ਲਿਆ 5000 ਦਾ, ਫਿਰ ਇੱਕ ਡੈਕ ਲਿਆ ਪਹਿਲੇ 2000 ਦਾ, ਉਹ ਜਲਾਲਾਬਾਦ ਤੱਕ ਹੀ ਆਇਆ, ਉਹ ਸੜ ਗਿਆ। ਉੱਥੋਂ ਜਲਾਲਾਬਾਦ ਫਿਰ ਲਿਆ ਇੱਕ ਹੋਰ 1000 ਦਾ, ਉਹ ਪਹੁੰਚਿਆ ਆਪਣਾ, ਉਹ ਕਰਮਾਂ ਵਾਲਾ ਬਹੁਤ ਵਧੀਆ ਚੱਲੀ ਜਾਂਦਾ। ਤੇ ਇਹਦਾ ਕਰਕੇ ਵੀ ਅੱਗੇ ਖਰਚਾ ਆਪਣਾ ਥੋੜ੍ਹਾ ਜਿਹਾ ਜ਼ਿਆਦਾ ਆ ਗਿਆ ਰਸਤੇ ਦੇ ਵਿੱਚ। ਤੇ ਹੁਣ ਵਾਹਿਗੁਰੂ ਕਿਰਪਾ ਕਰ ਰਿਹਾ ਆਪਣੇ ਤੇ ਕਿ ਕੰਮ ਸਹੀ ਚੱਲ ਰਿਹਾ। ਆਪਣੇ ਚਾਰ ਕੁ ਦਿਨ ਲੱਗ ਜਾਣ ਤੇ ਚਲੋ ਕੋਈ ਖਰਚਾ ਖੁਰਚਾ ਮੁੜ ਜੇ, ਕੋਈ ਆਸ ਜਿਹੀ ਹੋ ਜਾਂਦੀ ਹੁੰਦੀ ਆ ਕਿ ਕੰਮ ਚੱਲ ਰਿਹਾ। ਤੇ ਬੱਬੂ ਵੀਰ ਨੇ ਕੱਲ੍ਹ 10-12 ਵਿੱਘੇ ਵੱਢੇ ਆ ਤੇ ਕੱਲ੍ਹ ਮੈਂ ਚਲਾਈ ਨਹੀਂ, ਮੈਨੂੰ ਤਾਂ ਕਹਿੰਦੇ ਸੀ ਚਲਾ, ਬਾਕੀ ਮੈਂ ਮਨਾ ਕਰ ਦਿੱਤਾ ਕਿ ਮੈਂ ਅੱਜ ਨਹੀਂ ਚਲਾਵਾਂਗਾ। ਆਪਣਾ ਵੀਰ ਜੀ ਕੰਮ ਚੱਲ ਰਿਹਾ, ਬਾਕੀ ਗੋਰੀ ਪੂਰਾ ਬਾਗੋ ਬਾਗ ਹੈ, ਪੂਰਾ ਖੁਸ਼ ਹੋ ਰਿਹਾ। ਤੇ ਗੋਰੀ ਜੀ, ਤੁਸੀਂ ਕੋਈ ਗੱਲ ਕਰਨਾ ਚਾਹੁੰਦੇ ਹੋ?
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂ, ਦੇਖ ਲਿਆ ਗੋਰੀ, ਕਿਉਂਕਿ ਇਹ ਤੁਹਾਨੂੰ ਪਤਾ ਹੈ ਕਿ ਜਿਹੜਾ ਗੋਰੀ ਹੈ ਨਾ, ਗੋਰੀ ਨੇ ਪਹਿਲੋਂ ਕਾਲੀ ਨਾਲ ਲੱਗਿਆ, ਕਾਲੀ ਤੋਂ ਬਾਅਦ ਬੱਗੀ ਨਾਲ ਲੱਗਾ, ਬੱਗੀ ਤੋਂ ਬਾਅਦ ਹੁਣ ਫਿਰ ਮੇਰੇ ਕੋਲ ਆ ਗਿਆ ਦੁਬਾਰਾ। ਇਹ ਗੋਰੀ ਮੇਰੇ ਕੋਲ ਟਿਕਦਾ, ਤੁਹਾਨੂੰ ਪਤਾ ਹੀ ਹੈ। ਤੇ ਬਾਕੀ ਜੀ ਮਸ਼ੀਨ ਤੇ ਇਹਨੇ ਮਹੂਰਤ ਕੀਤਾ, ਗੋਰੀ ਨੇ ਬਹੁਤ ਵਧੀਆ ਕੀਤਾ। ਆਪਣੀ ਮਸ਼ੀਨ ਅੱਜ ਚਲਾਈ ਆ ਇਹਨੇ। ਤਕਰੀਬਨ ਆਪਣਾ ਤੁਹਾਨੂੰ ਦੱਸਿਆ ਹੀ ਕਿੱਥੇ ਕਿਹੜੇ ਏਰੀਏ 'ਚ ਹੈਗੇ ਆਪਾਂ ਚੱਲ ਰਹੇ। ਤੇ ਇੱਥੋਂ ਅੱਜ ਪੱਟ ਕੇ ਕੱਲ੍ਹ ਨੂੰ ਫਿਰ ਆਪਾਂ ਦੂਸਰੀ ਸਾਈਡ ਚੱਲਣਾ, ਉੱਥੇ ਹੈਗੇ ਆ ਲਗਭਗ ਕਿੰਨੇ ਕੁ ਵਿੱਘੇ ਨੇ ਉੱਥੇ?
ਇਹ 50 ਵਿੱਘਾ।
50, 50 ਹੀ ਦੱਸਣਾ ਪੈ ਗਿਆ, ਇੱਥੇ ਹੀ 50 ਦੱਸੀ ਫਿਰਨਾ ਮੈਂ।
ਉਹ ਮੈਂ ਪੁੱਛ ਕੇ ਵਡੇਰੇ ਨੂੰ।
ਪੁੱਛਿਆ ਹੀ, ਕੀ ਆਂਹਦਾ?
ਕਿੰਨੇ ਬਣ ਜਾਂਦਾ? 50 ਵਿੱਘਾ ਬਣ ਜਾਏਗਾ।
50 ਹੈ? ਉਧਰ ਹੀ 50 ਹੈ।
ਇਹ ਮੈਂ ਆਖਿਆ ਹੋਣਾ ਵੀ 20 ਹੋਰ ਛੰਡਾਂ ਹੈਗੇ।
ਚਲੋ 25-30 ਬਣ ਜਾਣੇ ਨੇ।
30 ਕੁ ਲਾ ਤੂੰ, 20 ਕੁ ਛੰਡਦੇ ਹੁੰਦੇ ਨੇ ਵਿੱਚੋਂ।
ਤੇ ਬਾਈ ਜੀ, ਥੋੜ੍ਹਾ ਜਿਹਾ ਗਲੇ ਵਿੱਚ ਥੋੜ੍ਹੀ ਆ ਗਈ ਆ, ਜਿਵੇਂ ਕਿ ਇੰਨੀ ਵਾਰ ਆਏ ਆ ਨਾ ਠੰਡ ਦੇ ਵਿੱਚ, ਥੋੜ੍ਹਾ ਜਿਹਾ ਗਲਾ ਜਿਹਾ ਖਰਾਬ ਲੱਗਦਾ ਹੋ ਗਿਆ। ਤੇ ਦਵਾਈ ਦੂਈ ਵਗੈਰਾ ਲਈ ਆ, ਉਹਦੇ ਕਰਕੇ ਥੋੜ੍ਹੀ ਜਿਹੀ ਬੋਲਣ ਦੇ ਵਿੱਚ ਦਿੱਕਤ ਆ ਰਹੀ ਹੈ। ਬਾਕੀ ਜੀ ਹੌਲੀ ਹੌਲੀ ਸੈੱਟ ਹੋ ਜਾਵਾਂਗੇ। ਤੂੰ ਬੋਲ, ਮੇਰੇ ਕੋਲ ਬੋਲਿਆ ਨਹੀਂ ਜਾਂਦਾ।
ਮੇਰਾ ਤੇਰੇ ਨਾਲ ਕੰਮ ਲੰਘ।
ਇਹਦਾ ਵੀ ਗਲਾ ਬੈਠਾ ਪਿਆ ਜੀ। ਇਹ ਦੇਖੋ ਰਾਣੀ ਆਪਣੀ ਆ ਰਹੀ ਆ, ਉਹ ਸਾਹਮਣੇ ਇੱਥੋਂ ਦੇਖੋ, ਉਹ ਕਿੱਥੋਂ ਮੁੜ ਕੇ ਆਉਂਦੀ ਆ ਤੇ ਕਿੱਥੇ ਜਾਂਦੀ ਆ। ਤੇ ਇੱਧਰ ਬਾਈ ਜੀ ਮੈਂ ਇਹਨਾਂ ਤੋਂ ਜਿਵੇਂ ਕਿ 50 ਵਿੱਘੇ ਤੇ ਜਿੰਨੇ ਮੰਗੇ ਨੇ ਓਨੇ ਚੁੱਪ ਕਰ ਰੱਖੇ ਵੀ ਇੰਨੇ ਲੈ ਲਿਆ ਜੇ। ਤੇ ਜਿਹੜੇ ਰਸਤੇ 'ਚ ਅਸੀਂ ਨਿਕਲ ਕੇ ਆਏ ਨਾ, ਉੱਥੇ ਮਸ਼ੀਨ ਵਾਲਾ ਤਾਂ ਕੋਈ ਕਿਸੇ ਨੇ ਮਸ਼ੀਨ ਲਿਆਉਣੀ ਨਹੀਂ ਸੀ, ਇੰਨਾ ਆਪਾਂ ਨੂੰ ਗਰੰਟੀ ਹੈਗੀ ਆ। ਗੋਰੀ, ਪਤਾ ਹੈਗਾ ਕਿ ਨਹੀਂ ਗਾ?
ਮੈਂ ਸਾਨੂੰ ਪਤਾ ਹੈ।
ਕਿਸੇ ਬੰਦੇ ਨੇ ਉੱਥੇ ਮਸ਼ੀਨ ਨਹੀਂ ਲਿਆਉਣੀ ਸੀ, ਕਿਉਂਕਿ ਸਾਨੂੰ ਪਤਾ ਹੈ। ਮੈਂ ਕਿਹਾ ਵੀ ਜੇ ਅੱਜ ਆਪਣੀ ਨਾਲੇ ਤਾਂ ਹੋ ਜਾਏਗਾ ਮਹੂਰਤ ਤੇ ਨਾਲੇ ਹੋ ਜਾਏਗਾ ਆਪਣਾ ਕੰਮ ਚੱਲ ਪਏਗਾ ਤੇ ਆਪਾਂ ਮਸ਼ੀਨ ਲਿਆਉਣੀ ਆ, ਕਿਵੇਂ ਵੀ ਲਿਆਉਣੀ ਪਵੇ। ਤੇ ਮੈਂ ਵੇਲਾ ਮਸ਼ੀਨ ਦੇ ਉੱਤੇ ਆਪ ਬੈਠ ਕੇ ਲਿਆ ਤੇ ਬਾਕੀ ਮਸ਼ੀਨ ਇਹ ਕਿਰਪਾ ਹੋ ਗਈ ਆਪਣੀ, ਪਹੁੰਚ ਗਈ ਖੇਤ 'ਚ ਤੇ ਹੁਣ ਆਰਾਮ ਨਾਲ ਚੱਲ ਰਹੀ ਆ। ਹੁਣ ਆਪਾਂ ਥੱਲੇ ਐਸ਼ ਕਰ ਰਹੇ ਤੇ ਆਪਾਂ ਨੂੰ ਫੋਨ ਜਿਹਾ ਵੀ ਆ ਗਿਆ ਇੱਕ ਨਿੱਕਾ ਜਿਹਾ ਵਿੱਚ, ਪਤਾ ਨਹੀਂ ਕਿਹਦਾ ਆਇਆ। ਤੂੰ ਤਾਂ ਨੀ ਮਿਸ ਕਾਲ ਮਾਰ ਖਰਾਬ ਕੀਤਾ ਕਿਤੇ? ਨਵਾਂ ਹੀ ਨੰਬਰ ਹੈ।
ਰਾਸਾਂ ਫੋਨ ਨਹੀਂ ਆਇਆ।
ਕਿਵੇਂ?
ਉਹ ਪਿੱਛੇ ਲਮਕ।
ਤੇ ਅੱਜ ਦਾ ਜੀ ਆਪਣਾ ਬਲੌਗ ਇੰਨਾ ਹੀ ਹੈ।
ਪਿੱਛੇ ਲਮਕਦਾ ਹੀ ਆਉਂਦਾ, ਮੈਂ ਨਾ ਨਿਆਰਾ ਭੱਜੀ ਖੜਾ ਕੇ।
ਤੇ ਬਾਕੀ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ, ਤਦ ਤੱਕ ਮੇਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਜਿਉਂਦੇ ਵਸਦੇ ਰਹੋ ਤੇ ਜਵਾਨੀਆਂ ਮਾਣੋ।